ਆ ਵੀਡੀਓ ਬਣਾਉਣੀ ਆ ਹੁਣ। ਟਾਣੇ ਟੂਣੇ ਵੱਡੇ ਆ ਸਾਰੇ ਇਹ।
ਕਿਰਪਾਨ ਕਿੱਥੇ ਤੇਰੀ?
ਸਾਰਾ।
ਜੇ ਮੈਂ ਪਾ ਲਈ।
ਆਹ ਦੇਖ, ਸਾਰੇ ਟਾਣੇ ਵੱਡੇ ਆ ਹੁਣ ਕਰੇ ਆ। ਹਾਏ, ਦਮ ਟੁੱਟ ਗਿਆ ਸਾਲਾ।
ਉਹ ਮੀਟਰ
ਲਾ ਦੂੰਗਾ ਮੀਟਰ, ਕੁਛ ਨਹੀਂ ਕਹਿੰਦਾ।
ਲਾਈਟ ਤਾਂ ਨਹੀਂ।
ਲੈ ਭਾਈ, ਆ ਮਹਿੰਦੀ ਵਾਸਤੇ ਸਟੇਜ ਤਿਆਰ ਹੋ ਗਈ ਤੇ ਅੱਜ ਸ਼ਾਮ ਨੂੰ ਉੱਥੇ ਮਹਿੰਦੀ ਲੱਗਣੀ ਆ ਤੇ ਆਪਾਂ ਮਹਿੰਦੀ ਆ ਪੂਰਾ ਦਿਖਾਵਾਂਗੇ ਤੁਹਾਨੂੰ। ਆ ਭਾਈ, ਆ ਮਹਿੰਦੀ ਦਾ ਕੰਮ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ। ਆ ਮਹਿੰਦੀ ਲਵਾ ਰਹੀ ਆ ਗੁੱਡੀ ਆਪਣੀ। ਤੇ ਇਹ ਬੀਬੀਆਂ ਬੈਠੀਆਂ ਮਹਿੰਦੀ ਵਾਸਤੇ ਵਾਲੇ ਲਾਈਨਾਂ ਲੱਗੀਆਂ ਹੋਈਆਂ। ਬਾਈ, ਆ ਆਪਣਾ ਮਿੱਤਰ ਪਿਆਰਾ ਗੋਲਡੀ ਜਿਹੜਾ ਸ਼ਾਟ ਲੈ ਰਿਹਾ, ਇਹ ਬੇਟਾ ਗੋਲਡੀ ਦਾ। ਓਏ ਓਏ ਓਏ, ਇੱਧਰ ਦੇਖ, ਬਾਏ ਕਰ, ਬਾਏ ਬਾਏ। ਆ ਲੈ ਭਾਈ, ਆਪਾਂ ਨੇ ਬਣਾ ਦਿੰਨੇ। ਮੂੰਹ ਚੱਕ ਬਈ ਉੱਪਰ ਨੂੰ, ਸ਼ਕਲ ਦਿਖਾ ਆਪਣੀ।
ਫੁੱਲ ਲੱਗ ਰਹੇ ਸਗਲ।
ਆ ਦੀ ਦਾ ਫੁੱਲ।